ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਟਾਈਮ 5 ਵੱਜ ਗਏ ਜੀ। ਮੇਰੇ ਥੋੜਾ ਜਿਹਾ ਮੂੰਹ ਨੂੰ ਫਰਕ ਹੈ ਹੁਣ, ਮੱਚਣੋਂ ਤਾਂ ਹਟ ਗਿਆ। ਲਲਕਾਰੇ ਐ ਮਾਰਦੀਆਂ ਨੇ ਅਮਲੀਆਂ ਵਾਂਗੂ। ਹੁਣ ਪਹਿਲਾਂ ਧੂਈ ਲਾਉਣਗੀਆਂ, ਫਿਰ ਤਾਸ਼ ਖੇਡਣਗੀਆਂ। ਰੀਬਨ ਕੱਟਦਾ ਸੀ ਸਕੂਲ ਵਾਲਿਆਂ ਨੇ। ਹੈਂ? ਪਿੰਦਰ ਕਹਿੰਦਾ ਮੈਨੂੰ ਸਕੂਲ ਵਾਲੇ ਕਹਿੰਦੇ ਨੇ ਤੇ ਵੀ ਪਿੰਦਰ ਤੋਂ ਰੀਬਨ ਕਟਾਵਾਂਗੇ। ਸਕੂਲ ਵਾਲਾ ਜਾਂਦਾ ਇਹ, ਸਕੂਲ ਵਾਲਾ ਜਾਂਦਾ ਇਹ। ਤੜਕੇ ਘੰਟੇ 'ਚ ਬੂਟ ਸਾਫ਼ ਕਰਕੇ ਲੈ ਕੇ ਗਿਆ ਹੈ। ਪਹਿਲਾਂ ਯਾਦ ਹੀ ਨਹੀਂ ਸੀ ਵੀ ਮੇਰੇ ਬੂਟ ਵੀ ਪਾਉਣ ਵਾਲੇ ਨੇ। ਹਾਂ, ਗੇਟ ਕੱਖ ਲਿਆਇਆ ਹੁਣ ਇਹ, 3:30 ਤਾਂ ਸਕੂਲੋਂ ਆਇਆ ਸੀ। ਆ ਮਾੜਾ ਲੇਟੀ 'ਚ ਖੁਰਚਣਾ ਮਾਰ ਦਿਓ। ਮੈਂ ਧਨੀਆ ਲੈ ਆਵਾਂ, ਚਟਣੀ ਕੁੱਟਾਂਗੇ ਅੱਜ। ਆ ਕੱਪੜਿਆਂ ਦੀਆਂ ਤਹਿਆਂ ਮਾਰਨ ਵਾਲੀਆਂ ਪਈਆਂ ਨੇ ਹਜੇ। ਆਏ ਜਾਂਦੀਆਂ ਨੇ ਖਾਂਦੀਆਂ। ਮੋਟੀ, ਕੀ ਖਾਂਦੀ ਜਾਂਦੀ ਐ? ਕੀ ਖਾਂਦੀ ਐ? ਚੌਲਾਂ ਦੀ ਮੰਦੇ। ਕੱਲੀ ਕੱਲੀ ਖਾਈ ਜਾਂਦੀ ਐ। ਪਹਿਲਾਂ ਮੋਟੀ ਘੱਟਾਂ ਤੂੰ ਹੈਂ। ਲਓ ਜੀ, ਤਰੀਕ ਹੋ ਗਈ 22। 22 ਤਰੀਕ ਨੂੰ ਮੌਸਮ ਖਰਾਬ ਦੱਸਿਆ ਸੀ, ਬੱਦਲਵਾਈ ਹੋ ਗਈ ਬਸ। ਪਿੰਦਰ ਨੂੰ ਹੱਸਦੇ ਤੇ ਅਸੀਂ ਮਹੀਨੇ ਬਾਅਦ ਸਕੂਲ ਗਿਆ ਸੀ, ਮੀਂਹ ਪਾਉਣ ਵਾਲਾ ਮੌਸਮ ਕਰਤਾ ਬੱਦਲ। ਹੁਣ ਆਪਾਂ ਧਨੀਆ ਲੈ ਆਈਏ, ਮੈਂ ਚਟਨੀ ਕੁੱਟੂੰਗੀ। ਸਬਜ਼ੀ ਤੜਕਾ ਤੁੜਕਾ ਨਹੀਂ ਲਾ ਸਕਦੇ, ਕੁਛ ਹੈ ਵੀ ਨਹੀਂ ਤੇ ਕੀ ਕਰੀਏ। ਗਾਜਰਾਂ ਮਟਰ ਜਵਾਕ ਨਹੀਂ ਖਾਂਦੇ। ਮੈਂ ਧਨੀਆ ਲਿਆ ਕੇ ਬਸ ਚਟਨੀ ਕੁੱਟ ਦੂੰ, ਗਰਮ ਪੀਤੀ ਕਰ ਲੂਗੀ। ਸੱਸੀ ਸਾਡੇ 8 ਦਿਨ ਵਿਆਹ ਜਾਣ ਚ ਰਹਿ ਗਏ, ਵਿਆਹ ਤੋਂ ਪਹਿਲਾਂ ਪਹਿਲਾਂ ਇਹ ਠੀਕ ਹੋ ਜੇ ਤਾਂ ਚੰਗੀ ਗੱਲ ਹੈ। ਲਓ ਜੀ, ਆਪਣੀ ਗੋਭੀ ਦਾ ਹਾਲ ਦੇਖੋ ਖੇਤ ਕੀ ਹੋਇਆ ਪਿਆ। ਆ ਸਾਡੇ ਸਾਗ ਕੰਦਲਾਂ ਕੁੰਦਲਾਂ ਦੀਆਂ ਤਾਂ ਸਭ ਟੁੱਟ ਗਈਆਂ, ਫੁੱਲ ਜਿਹੇ ਰਹਿ ਗਏ ਮੋਟੇ ਮੋਟੇ। ਪਤਾ ਨਹੀਂ ਇਹ ਹਜੇ ਪੱਕਿਆ ਨਹੀਂ ਪਹਿਲੀ ਵਾਰ ਵਾਲਾ। ਉਧਰ ਦੇਖ ਲਓ, ਕਿਆਰਾ ਵਿਹਲਾ ਪਿਆ, ਕੱਖ ਹੀ ਨਹੀਂ ਬੀਜਦੇ, ਮੀਂਹ ਫੇਰ ਤਿਆਰ ਹੋ ਰਿਹਾ। ਆ ਮੂਲੀਆਂ ਮਾਲੀਆਂ ਜਿਹੀਆਂ ਪੱਟ ਕੇ ਸਾਰੀਆਂ ਮੈਸਾਂ ਨੂੰ ਪਾਉਣ ਵਾਲੀਆਂ। ਗੋਭੀ ਦੇਖੋ ਕਿਵੇਂ ਨਿੱਸਰ ਕੇ ਐਡੀ ਵੱਡੀ ਹੋ ਗਈ। ਉਹ ਲਾਈ ਜਾਂਦੇ ਨੇ ਲਿਆ ਲਿਆ ਕੇ, ਪੱਟਣ ਦਾ ਕੋਈ ਉਹ ਨਹੀਂ ਹੈਗਾ। ਹੁਣ ਜੀ ਤਾਂ ਮੇਰਾ ਕਰਦਾ ਮੈਂ ਕਿ ਮੂਲੀਆਂ ਲੈ ਜਾਂ ਪੱਟ ਕੇ ਪਰੌਂਠੇ ਬਣਾ ਲਾਂ, ਪਰ ਕੀ ਕਰਾਂ, ਬਣਾ ਨਹੀਂ ਸਕਦੀ। ਫਿਰ ਸਲ ਪੈ ਜੂਗਾ ਉਹ ਪਰੌਂਠਿਆਂ ਦਾ, ਸੜਨ ਸੜਨ ਹੁੰਦੀ ਹੈ। ਆਹ ਹਰੇ ਪਿਆਜ਼, ਆਹ ਕਿਆਰਾ ਸਾਡਾ ਵਿਹਲਾ ਪਿਆ ਕਿੱਦੇ ਦਾ, ਰੇਹ ਵੀ ਪਾਤਾ। 10 ਵਾਰੀ ਤਾਂ ਕਹਿ ਤਾ ਮੈਂ ਵੀ ਤੁਸੀਂ ਆਹ ਕਰ ਦਿਓ, ਆਹ ਉਹ ਬੀਜੀ ਹਾਲੋਂ ਭਾਜੀ ਵਾਸਤੇ, ਭਾਜੀ ਕਦੇ ਕਰੀ ਨਹੀਂ। ਪਹਿਲਾਂ ਮੇਰਾ ਇਰਾਦਾ ਸੀ ਅੱਜ ਮੇਥੇ ਲੈ ਜਾਂਦੇ, ਮੇਥੇ ਤਾਂ ਇੱਥੋਂ ਲਿਜਾਏ ਪਏ ਨੇ, ਹੈ ਹੀ ਨਹੀਂ। ਬੱਦਲਵਾਈ ਹੋ ਗਈ, ਮੌਸਮ ਖਰਾਬ ਹੋਊਗਾ ਹੁਣ। ਗੰਢੇ ਵੀ ਗੁੱਡਣ ਵਾਲੇ ਨੇ, ਗਿੱਲੇ ਤਾਂ ਪਏ ਨੇ ਹਜੇ।
ਹਾਏ, ਪੈਰ ਤਿਲਸ ਗਏ, ਸਾਰੀ ਗੋਭੀ ਨਿਸਰ ਗਈ, ਇੱਕ ਦਿਨ ਵੀ ਗੋਭੀ ਨਹੀਂ ਕਰੀ। ਮੂਲੀਆਂ ਦੇ ਗਰੇ ਲੱਗੇ ਪਏ ਨੇ। ਕੱਲ੍ਹ ਨੂੰ ਟਾਈਮ ਦੇਖਣ ਲੱਗਿਆ ਨਾ, ਪਿੰਦਰ ਨਾਲ ਲਿਜਾ ਕੇ, ਲਿਆ ਕੇ ਵੱਡੀਆਂ ਵੱਡੀਆਂ ਮੂਲੀਆਂ ਪੱਟ ਕੇ ਸਾਰੀਆਂ ਮੈਸਾਂ ਨੂੰ ਪਾਉਂਦੇ ਆ। ਇਹ ਤਾਂ ਪੱਕ ਗਈਆਂ ਹੁਣ, ਇਹਨਾਂ ਤਾਂ ਕੀ ਕਰਨਾ। ਕੁੜੀਆਂ ਸਾਡੀਆਂ ਧੂਈ ਲਾਉਂਦੀਆਂ ਤੇ ਕਹਿੰਦੀਆਂ ਧੂਈ ਲਾ ਕੇ ਤਾਂਸ ਖੇਡਾਂਗੇ ਆਥਣੇ। ਹਾਏ, ਆਹ ਦੇਖੋ, ਮੈਨੂੰ ਦੱਸਿਓ ਹੁਣ ਤੁਸੀਂ ਵੀਡੀਓ 'ਚ ਵੀ ਮੇਰੇ ਮੂੰਹ ਦਾ ਕੰਮ ਘਟ ਗਿਆ। ਜਲਣ ਜੀ ਤਾਂ ਘਟੀ ਹੋਈ ਹੈ, ਠੀਕ ਹੋ ਜੇ ਚੰਗੀ ਗੱਲ ਹੈ। ਰੋਟੀ ਖਾਣ ਵੇਲੇ ਬਹੁਤ ਤਕਲੀਫ ਆਉਂਦੀ ਹੈ। ਸਵੇਰੇ ਮੈਂ ਮੂੰਗੀ ਦੀ ਸਬਜ਼ੀ ਚੂਰੀ ਕੁੱਟ ਕੇ ਖਾਧੀ, ਕਿਉਂ ਮੂੰਹ ਨਹੀਂ ਨਾ ਜ਼ਿਆਦਾ ਖੁੱਲ੍ਹਦਾ। ਦੇਖੋ ਜੀ, ਬਸ ਉਹ ਉੱਥੇ ਹੀ ਰੁਕ ਗਿਆ, ਵਧਿਆ ਨਹੀਂ ਅੱਗੇ। ਹਾਏ ਹਾਏ, ਤਾਂ ਬਹੁਤ ਕੰਮ ਔਖਾ ਹੈਗਾ ਸੱਚੀ, ਜਲਨ ਬਾਹਲੀ ਹੁੰਦੀ ਹੈ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਘਰੇ, ਚਟਨੀ ਕੁੱਟ ਲਈਏ। ਸਰਦਾਰ ਜੀ ਮੱਝਾਂ ਨੂੰ ਪਾਣੀ ਪਿਆਉਂਦੇ, ਪਿੰਦਰ ਪਹਿਲਾਂ ਫਟਾਫਟ ਕੱਖ ਵੱਢ ਕੇ ਲੈ ਗਿਆ। ਅੱਜ ਉਹਦਾ ਪੇਪਰ ਸੀ ਪਹਿਲਾਂ, ਸਕੂਲ ਵਗ ਗਿਆ, ਅੱਗੇ ਤਾਂ ਘਰੇ ਹੀ ਹੁੰਦਾ ਸੀ। ਆਹ ਦੇਖੋ ਸੱਤੀ ਦੇ ਕੰਮ, ਸਾਡਾ ਚਾਰ ਵਾਲਾ ਟੋਆ ਵਿਹਲਾ ਸੀ, ਇਹਦੇ ਵਿੱਚ ਮੇਥੇ ਸਿੱਟ ਤੇ। ਮੈਨੂੰ ਲੱਗਦਾ ਲਸਣ ਵੀ ਲਾਈ ਤੀ ਉਹਨੇ, ਕਹਿੰਦਾ ਸੀ ਮਾਸੀ ਮੈਂ ਲਸਣ ਲਾ ਲਾਂ ਟੋਏ 'ਚ। ਲਸਣ ਤਾਂ ਦਿਖਦੀ ਹੋਈ ਨਹੀਂ, ਪਤਾ ਨਹੀਂ ਕਿੱਧਰ ਵਗ ਗਈ। ਮੇਥੇ ਤੇ ਮੇਥੀ ਵੀ ਹੈ, ਮੇਥੇ ਤਾਂ ਬਹੁਤ ਸੋਹਣੇ ਹੋ ਰਹੇ ਨੇ ਇਹਦੇ। ਉੱਥੋਂ ਕਿਹਾ ਸੀ ਕੋਠੀ 'ਚੋਂ ਚੱਕ ਲਿਆ ਕਰੋ, ਮੈਂ ਪਰਾਂ ਪਈਆਂ ਤੇ ਪਾਥੀਆਂ।
ਕੀ?
ਧੂਈ ਵਾਸਤੇ ਇੱਥੋਂ ਹੀ ਲੈ ਜਾਂਦੀ ਨੇ ਕੱਢ ਕੇ। ਤੂੰ ਆਈਂ ਹਥਾਣ ਧੋ ਕੇ ਛੱਡ ਕੇ ਖੜਾ ਹੋ ਗਿਆ ਮੈਂ ਸੁਣਿਆ।
ਐ ਕੀ ਹੁੰਦਾ? ਲੈ ਧਰ ਲੈ।
ਮੈਂ ਬੜਾ ਹੀ ਸੋਹਣਾ ਤਕੜੇ ਅੰਦਰ।
ਐ ਬੱਲ ਜਿਹਾ ਨਹੀਂ ਹੋ ਕੇ ਖੜਦੀ ਇਹਨਾਂ ਨੇ।
ਇਹਨੂੰ ਅਜੇ ਹਿਸਾਬ ਹੀ ਨਹੀਂ ਆਇਆ ਖੜਨ ਦਾ।
ਮਾੜਾ ਜਿਹਾ।
ਮਰਜ਼ੀ ਦੀ ਮਾਲਕਣ ਜੀ ਹੈ, ਜਿੱਧਰ ਨੂੰ ਜੀ ਕਰਦਾ ਉੱਧਰ ਹੀ ਹੋ ਜਾਂਦੀ ਹੈ। ਹਾਂ, ਉਹ ਫਿਰ ਮੂੰਹ ਚੱਕੀ ਜਾਂਦਾ, ਉਹਨੂੰ ਦੁੱਧ ਪੂਰਾ ਨਹੀਂ ਮਿਲਿਆ ਜੇ।
ਹਜੇ ਕਿੱਥੇ? ਹਜੇ ਇੱਕ ਦਮ ਤੇ ਮੈਂ ਏਦਾਂ ਕਰਨਾ ਤੇ ਮੈਂ ਕਿਹਾ ਚੱਲ ਦਮ ਲੈ ਲਾ। ਤੇ ਇਧਰੋਂ ਉਧਰ ਕਣਕ ਦੇ ਸਿਰੇ, ਉਧਰੋਂ ਉਧਰੋਂ ਐ ਲਾ ਕੇ ਆਇਆ।
ਇਹਨੂੰ ਐਂ ਭਜਾਓ, ਦੋ ਦਿਨ ਸੁਭਾਅ ਪਾ ਲਓ।
ਹਜੇ ਵੀ ਚੀਜ਼
ਜੀਭਾਂ ਦੇ ਲੱਗੇ ਕਰਦਾ। ਉਧਰ ਵਧੀਆ ਦੂਰ ਆ, ਸੁਭਾਅ ਪੈ ਜਾਂਦਾ। ਇੱਥੇ ਗੇੜਾ ਜਾਂਦਾ ਹੀ ਨਹੀਂ ਇਹਦਾ ਪੂਰਾ। ਲਓ ਜੀ, ਲੇਟੀ ਆਪਣੀ ਰਿੱਝ ਗਈ, ਹੁਣ ਬੱਠਲ ਚ ਕੱਢਤੀ ਬਸ। ਠੰਡੀ ਹੋ ਗਈ ਜਦੋਂ ਧਰਦਾ, ਕਾਫੀ ਟਾਈਮ ਹੋ ਗਿਆ ਕੱਢੀ ਨੂੰ, 10-15 ਮਿੰਟ। ਇਹਨੂੰ ਮੈਂ ਧਨੀਆ ਡੁੰਗ ਲਿਆ, ਪਿਆਜ਼ ਚੀਰ ਲਿਆ, ਇੱਧਰ ਪਤੀਲੀ ਚ ਪਾਣੀ ਧਰਤਾ, ਭਾਂਡੇ ਪਏ ਨੇ ਦੋ ਕੁ, ਉਹ ਇੱਥੇ ਧੋ ਲਾਂਗੇ, ਤਾਂ ਗੀਜ਼ਰ ਚੋਂ ਕੱਢ ਲੈਂਦੇ ਹੁੰਦੇ ਹਾਂ। ਠੰਡ ਹੋਈ ਪਈ ਹੈ। ਜੇ ਮੈਂ ਚੁੱਲ੍ਹੇ ਮੂਹਰੇ ਬਹਿ ਕੇ ਸੇਕਦੀ ਹਾਂ ਤਾਂ ਮੇਰੇ ਮੂੰਹ ਨੂੰ ਸੇਕ ਲੱਗਦਾ ਤਾਂ ਮੱਚਣ ਲੱਗ ਜਾਂਦਾ, ਹੁਣ ਠੰਡ ਲੱਗਦੀ ਹੈ। ਇੱਧਰ ਦੇਖਦੇ ਹਾਂ, ਪਤਾ ਨਹੀਂ ਸਰਦਾਰ ਜੀ ਕਿਹੜਾ ਲਿਫਾਫਾ ਲਿਆਏ ਤੇ ਕੀ ਕੁਛ ਲਿਆਏ ਨੇ। ਮੈਂ ਫੋਨ ਤੇ ਸਾਰਾ ਕੁਛ ਕੱਢ ਕੇ ਕੋਟ ਕੂਟ ਵਰਦੀਆਂ ਵੀ ਇੱਥੇ ਹੀ ਸੁੱਟ ਦਿੰਦੇ ਨੇ। ਇੱਥੇ ਤਾਂ ਹੋਰ ਹੀ ਨਹੀਂ ਸਮਾਨ ਲੋਟ ਆਉਂਦਾ।
ਅੱਜ ਖਾਦੀ ਸਿਲਕ ਦੇ ਸੂਟ ਆ ਗਏ ਜੀ ਪ੍ਰਿੰਟਡ। ਦੇਖੋ, ਇਹ ਮੈਂ ਆਰ ਕੇ ਬੁਟੀਕ ਤੇ ਹੀ ਪਾਏ ਹੋਏ ਨੇ, ਪੂਰੀ ਵੀਡੀਓ ਤੁਸੀਂ ਉੱਥੋਂ ਦੇਖ ਲਿਓ। ਇਹਦੇ ਨਾਲ ਇਹ ਸਲਵਾਰ ਰਹੂਗੀ ਮੈਚਿੰਗ ਪਿਓਰ ਖਾਦੀ ਸਿਲਕ ਤੇ, ਰਾਅ ਸਿਲਕ ਬੋਲਦੇ ਨੇ ਜਿਹਨੂੰ। ਸ਼ਰਟ ਰਹੂਗੀ ਪ੍ਰਿੰਟਡ। ਪੰਜ ਕਲਰ ਨੇ ਇਹਦੇ ਵਿੱਚ। ਫਸਟ ਕਲਰ ਹੈ, ਸੈਕਿੰਡ ਇਹ ਵਾਲਾ, ਸਲਵਾਰ ਇਹ ਰਹੂਗੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਤੇ ਇਸ ਤੋਂ ਬਾਅਦ ਤੀਜਾ ਕਲਰ ਇਹ ਆ ਗਿਆ, ਬਲੂ ਦੇ ਨਾਲ, ਨੇਵੀ ਬਲੂ ਨਾਲ ਇਹ ਸਲਵਾਰ ਰਹੂਗੀ ਇਹਦੇ ਨਾਲ। ਪਿਓਰ ਵਾਲੀ ਫੈਬਰਿਕ ਆ ਗਈ, ਵਧੀਆ ਪਾਰਟੀ ਵੀਅਰ ਆਈਟਮ ਹੈ ਇਹ। ਚੌਥਾ ਕਲਰ ਆ ਗਿਆ ਜੀ ਇਹ ਵਾਲਾ। ਦੇਖੋ, ਇਹ ਸਲਵਾਰ ਰਹੂਗੀ, ਇਹ ਸ਼ਰਟ ਰਹੂਗੀ। ਪੰਜਵਾਂ ਕਲਰ ਆ ਗਿਆ ਇਹ ਵਾਲਾ। ਇਹ ਜਲਦੀ ਜਲਦੀ ਬੁੱਕ ਕਰ ਲਿਓ, ਇਹ ਵੀ ਸਟਾਕ ਬਸ ਖਤਮ ਹੋਣ ਵਾਲਾ ਹੀ ਹੈ, ਗੁੱਸੀ ਸਿਲਕ ਵਾਂਗੂ। ਪੰਜ ਕਲਰ ਆਏ ਨੇ ਇਹਦੇ ਵਿੱਚ, ਬਹੁਤ ਸੋਹਣੇ ਸੋਹਣੇ ਨੇ। ਲਓ ਜੀ, ਦੇਖੋ। ਬਾਕੀ ਤੁਸੀਂ ਆਰ ਕੇ ਬੁਟੀਕ ਤੇ ਪੂਰੀ ਵੀਡੀਓ ਪੈ ਗਈ ਇਹਦੀ, 2-3 ਕੁ ਘੰਟੇ ਹੋ ਗਏ ਪਾਈ ਨੂੰ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਬਾਕੀ ਨਾਲ ਹੁੰਦੇ ਜੋ ਜੋ ਵੀ ਆਉਂਦਾ ਹੈ ਨਾ ਸਟਾਕ, ਆਪਾਂ ਦਿਖਾਈ ਜਾਂਦੇ ਹਾਂ ਜੀ, ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ। ਇੱਕ ਅੰਦਾ ਨਿੱਤ ਨਵੀਂ ਸੂਹਣ ਕੋਈ ਨਾ ਕੋਈ ਸੂਹਣ, ਨਿੱਤ ਨਵੀਂ ਕੋਈ ਨਾ ਕੋਈ ਬਿਮਾਰੀ ਦੀ ਖੜੀ ਹੋਈ ਰਹਿੰਦੀ ਹੈ ਕਾਸੇ ਨਾ ਕਾਸੇ ਦੀ। ਸਾਡੇ ਨਾ ਕੱਟੇ ਦੇ ਮਾਰੇ ਕਹਿੰਦੇ ਕੱਟਾ ਤਕੜਾ ਕਰਨਾ ਹੈ। ਦੁੱਧ ਅਸੀਂ ਨਾ ਹਜੇ ਪਾਉਣ ਲੱਗੇ ਹਾਂ ਡੇਅਰੀ 'ਚ, ਤੇ ਕਿਲੋ ਕੁ ਚੋਂਦੇ ਆ ਬਸ, ਜਿੰਨੇ ਕੁ ਸਾਨੂੰ ਲੋੜ। ਬਈ ਆਹ ਬਲਮ ਦਾ ਕਰੋ ਹੀਲਾ ਫਿਰ।
ਖੇਤ ਵਾਲਾ ਲਾ ਲੈਣਾ।
ਆ ਉੱਥੇ ਨਹੀਂ ਹੈਗਾ ਇੱਕ ਬਾਰੇ ਉਹਦੇ।
ਉਹ ਤਾਂ ਰਹਿਣ ਦੇ।
ਖੇਤ ਬਲਮ ਹੈਗਾ।
ਹਾਂ, ਉਹ ਵੀ ਐ ਨਹੀਂ ਪਤਾ ਲਾ ਲਿਆ ਹੋਊਗਾ।
ਦੇਖਿਆ ਫਿਰ, ਨਹੀਂ ਇੱਥੇ ਚੜਾ।
ਉਹਨੇ ਪਾ ਕੇ ਇੰਸਟਾਗ੍ਰਾਮ ਤੇ ਆਪਾਂ ਨੂੰ ਬਲਮਾਂ ਦੀ ਵੀ ਦੇਖਦਾ।
ਇੱਕ ਆਹ ਰੇਹ ਚੱਕ ਅੰਦਰ ਧਰ। ਸਾਲ ਦੀ ਗਾਰੰਟੀ ਹੈ। ਆਹ ਬੋਰੀ ਚੱਕ ਕੇ ਲੈ ਜਾ ਅੰਦਰ, ਅੱਜ ਐ ਨਹੀਂ ਪਤਾ ਰਾਤ ਨੂੰ ਮੀਂਹ ਆ ਜੇ।
ਇਹਦਾ ਖਤਮ ਹੋ ਗਈ 22-23 ਤੱਕ ਦੀ, 24 ਲੰਘ ਗਿਆ, 25 ਲੰਘ ਗਿਆ, ਵਧੀਆ।
ਅੱਛਾ, ਗਾਰੰਟੀ ਖਤਮ ਹੋ ਗਈ ਇਹਦੀ।
ਉਹ ਇੱਕ ਆਹ ਕਹਿੰਦਾ ਤਾਂ ਫੜਾਉਣ ਵਾਲੇ ਨਹੀਂ ਬਾਲਮ।
ਇੰਨੇ ਇਕੱਠੇ ਕਰ ਰੱਖੇ ਨੇ, ਨਾਲੇ ਉਹ ਨਹੀਂ ਕਰਦੇ।
ਹੋਰ ਦੋ ਵਾਰ ਨੂੰ ਤੇ ਇੱਕ ਕਹਿੰਦਾ ਸੀ।
ਆਹ ਬੋਰੀ ਚੱਕ। ਆਹ ਬੱਦਲ ਹੋਇਆ ਪਿਆ, ਰਾਤ ਨੂੰ ਜੇ ਕਣੀਆਂ ਆ ਗਈਆਂ ਤੇ ਪਾਣੀ ਪੈ ਜੂ, ਹਜੇ ਧੁੱਪ ਹੀ ਨਹੀਂ ਲੱਗੀ, 4 ਦਿਨ ਹੋ ਗਏ। ਜਾ।
ਗਿੱਲੀ ਹੋ ਰਹੀ ਆ।
ਗਿੱਲੀ ਕਿੱਥੇ ਹੋ ਰਹੀ ਹੈ?
ਉਨੀ ਊਂ ਤਾਂ ਸੁੱਕ ਗਈ ਓਏ।
ਹੋਰ।
ਉਹ ਕਹਿ ਰਹੇ ਜੇ ਸਿੱਟ ਦਿੰਦੇ ਨਹੀਂ।
ਉਹ ਚ ਬੀਜ ਬੂਜ ਲਓ ਕੁਛ, ਡੇਢ ਮਹੀਨਾ ਹੋ ਗਿਆ।
ਸਲਾਹ ਮਾ ਮਹੀਨੇ ਚ ਉਹ ਮਸਾਂ ਹੋਊ।
ਕੀ ਹੋਊ?
ਪਰ ਆਇਆ ਵੀ ਜਿੱਡੀ ਕੁ ਹੋ ਗਈ ਉਨੀ ਵੀ ਵਧੀਆ।
ਲੈ, ਉਹ ਛੋਟੀ ਛੋਟੀ ਨੂੰ ਵਾਢਾ ਲਾ ਲਿਓ ਜੋ ਵੀ ਜਦੋਂ।
ਇੱਕ ਵਾਰ ਬੀਜ ਹੀ ਦਿੰਦੇ ਕੱਲ ਨੂੰ ਲਿਆਉਂ।
ਹੋਰ।
ਪਰ ਆ ਬੱਦਲ ਦੇ ਦੇ।
ਕੱਟਾ ਬੰਨ੍ਹ ਕੇ ਜਾ, ਪਹਿਲੇ ਬਲਮ ਲਾ ਕੇ ਲੈ ਕੇ ਆ। ਜੇ ਹੋਊ ਉੱਥੇ, ਨਹੀਂ ਪਤਾ ਉੱਥੇ ਨਾ ਹੀ ਹੋਵੇ।
ਉਹੀ ਅੱਧਾ ਘੰਟਾ ਖਰਾਬ ਕਰਕੇ ਆਇਆ।
ਨਾ, ਖੇਤ ਗੇੜਾ ਲਾਇਆ।
ਹੋਰ ਐਡੇ ਤਕੜੇ ਚੋਰ ਬੱਲਬ ਵੀ ਨਹੀਂ ਛੱਡਦੇ।
ਅਈਆ ਸਿਆਲ ਚ ਨਹੀਂ ਛੱਡਦਾ ਕੋਈ।
ਆਪਾਂ ਤਾਂ ਕਦੀ ਲੈਣ ਵਗ ਜੇ, ਉੱਥੇ ਹੁੰਦਾ ਹੀ ਨਹੀਂ।
ਇਹ ਤਾਂ ਪਹਿਲੀ ਲਾ ਦੇ।
ਸੁੱਚ ਲੱਗੀ ਪਈ ਆ।
ਗਰਮੀ ਗਰਮੀ ਉਦੋਂ ਲਾ ਦੇ।
ਹੋਰ।
ਇਹ ਵੱਡਾ ਹੈ ਨਾ ਉਹਦੇ ਨਾਲ।
ਇਹਦਾ ਚਾਨਣ ਵੱਧ ਹੈ। ਐਡੇ ਐਡੇ ਤਕੜੇ ਕੁੱਤੇ ਦੇ ਬੱਲਮ ਵੀ ਨਹੀਂ ਛੱਡਦੇ 10 ਰੁਪਈਆਂ ਦਾ ਹੈ।
ਦੂਜੇ ਕਿੱਥੇ ਧਰੇ ਨੇ ਉਹ?
ਪਤਾ ਨਹੀਂ, ਲਿਫਾਫੇ ਚ ਪਾ।
ਪਾ ਦੇ ਅੱਧੇ ਨੂੰ ਉਠਾ ਲਾਂਗੇ।
ਆਓ ਪਏ ਨਹੀਂ ਪਏ ਉਹਨਾਂ 'ਚ, ਉਹ ਪੌੜੀਆਂ ਥੱਲੇ ਦੇ ਕਾਲੇ ਲਿਫਾਫੇ 'ਚ, ਉੱਥੇ ਟੰਗੇ ਹੋਏ ਹੋਣਗੇ।
ਹਾਂ ਹਾਂ, ਆ ਗਈ। ਇਹਨੂੰ ਬਣਾਵਾਂਗੇ।
ਰਾਤ ਜੇ ਤਾਂ ਬੰਦ ਕਰਿਆ, ਉਦੋਂ ਬਾਅਦ ਨਹੀਂ ਚੱਲਿਆ ਇਹ। ਚਲੋ ਜੀ, ਹੁਣ ਆਪਾਂ ਲਾਈਟ ਲੱਗ ਗਈ ਰਸੋਈ 'ਚ, ਨਾਲ ਤਾਂ ਚਟਨੀ ਗਰਮ ਕਰਦੀ ਹੈ, ਨਾਲੇ ਆਟਾ ਗੁੰਨ ਲਈਏ, ਭਾਂਡੇ ਮਾਂਜਦੀ ਹੈ। ਹਾਂ।
ਮੀਂਹ ਪੈਂਦਾ ਕਿ ਨਾ ਵਾ ਪਤਾ ਲੱਗ
ਮੀਂਹ ਤਾਂ ਪਊਗਾ ਹੀ, ਮੌਸਮ ਤਾਂ ਗਰਮੀ ਤਾਂ ਦੇਖ ਕਿੰਨੀ ਧੁੱਪ ਆ।
ਹਵਾ ਬਦਲਦੀ ਪੂਰੀ।
ਹਵਾ ਬਦਲ
ਪਤਾ ਲੱਗਦਾ ਵੀ ਇਹਨਾਂ ਦੀ ਭੱਜਿਆ ਉਹਦੀ ਪੂਰੀ ਹਵਾ ਹੋ ਰਹੀ ਆ।
ਤੁਸੀਂ ਕਿੱਥੋਂ ਭੱਜੇ? ਕੌਣ ਕੌਣ ਤੇ ਇੰਨੇ ਭੱਜਣ ਨੂੰ ਤੂੰ ਸੈਫੀ ਤੇ ਤੂੰ ਹੀ ਤੀ। ਕੱਲ ਨੂੰ ਮਿਲਦੇ ਆ ਹੋਰ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।